जो आपकी पत्नी ने कार्य किया है वो आपकी सहमति से किया है कि बिना दी जाएगी मैं उसे मानने के लिए तैयार और जो भी कहा जाएगा वो आपके साथ कौन-कौन सा क्रू मेंबर और कैमरामैन उनके नाम बताएंगे प्लीज नहीं सिर्फ तो मैं अपनी ही कि मैं उनकी तो आवाजें आ रही हैं बीच में कैमरा आ रहा है वो आपका क्रू टीम मेकअप मैन सर थे उन्होंने माफ़ी मांगी है लड़की ने आगे की तो मैं सबसे पहले सभी लोगों से हाथ जोड़ के माफ़ी मांगती हूँ मेरी उस वीडियो के लिए क्योंकि मेरी बेटी जो है ना वो काली की बहुत है, वो सारा टाइम कालीमा कालीमा करती है तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती हूँ कि जो गलती मैंने की है अब कोई वैसी गलती ना करे और सभी संगठनों से मैं हाथ जोड़ के माफी मांगना चाहती हूँ माता आपको है। जी से ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से

ਔਰ ਨਾ ਇਹ ਸੈਟਅਪ ਵੀ ਇਹਦੀ ਆ ਕੋਈ ਵੀ ਨਹੀਂ ਮਿਲੇਗੀ ਇਦਾਂ ਨਹੀਂ ਲੱਗਦਾ ਜੀ ਜਿਹੜੀ ਸਸਤੀ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ ਬਾਰ ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਇਹ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਣ ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤਾ ਉੱਠਿਆ ਜੀ ਸਰ ਮੈਂ ਆਪਣੀ ਗਲਤੀ ਮੰਨਦੀ ਹਾਂ ਮਾਫੀ ਸਰੋਸ ਮੰਗਦੀ ਹਾਂ ਸਾਰੇ ਸੰਗਠਨੋ ਜਿੰਨੇ ਵੀ ਮਾਫੀ ਜਿੰਨੇ ਵੀ ਮਾਫੀ ਭੋਗਦੇ ਹਾਂ ਉਹਨਾਂ ਦੀ ਵੀ ਮਾਫੀ ਮੰਗਦੀ ਹਾਂ ਔਰ ਮੈਂ ਆਪਣੀ ਪੂਰੀ ਲਾਈਫ जिसके बाद आपने मुकुट सिर पे रखा जी जी उसके लिए आपको किसी ने कहा था कि ये पहने। नहीं मैंने वाले कपड़े थे और उसके बाद आपने सिर पे माता जी का मुकुट रखा आप मानते हो इसको वाले सारे मेरे जितने भी बच्चे आए हैं ਮਰੇ ਬਰਾਬਰ ਦੀ ਉਮਰ ਦੇ ਵੀ ਹੋਣੇ ਆ ਮੇਰੇ ਤੋਂ ਵੱਡੇ ਵੀ ਹੋਣੇ ਮੇਰੇ ਤੋਂ ਛੋਟੇ ਵੀ ਹੋਣੇ ਆ ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਆ ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ ਚਲੋ ਕਈ ਵਾਰੀ ਕੀ ਹੁੰਦਾ ਆ ਆਪਾਂ ਬੱਚੇ ਤੋਂ ਗਲਤੀ ਹੋ ਜਾਂਦੀ ਹੈ ਹੈਨਾ ਆਪਾਂ ਇੱਕ ਇਨਸਾਨੀ ਜੋਲੇ ਦੇ ਵਿੱਚ ਆ ਗਲਤੀ ਇਨਸਾਨ ਤੋਂ ਹੀ ਹੁੰਦੀ ਹੈ ਪਰਮਾਤਮਾ ਤਾਂ ਗਲਤੀ ਕਰਦਾ ਨਹੀਂ ਠੀਕ ਹੈ ਉਹਦੇ ਤੋਂ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਆਂ ਜਦੋਂ ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਇੱਥੇ ਕਾਲੀ ਮਾਤਾ ਮੰਦਿਰ ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ ਤਾਂ ਸਾਡੇ ਬ੍ਰਹਮलीन ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਉਸ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ ਅਸੀਂ ਆਪਣੇ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚੱਲਦੇ ਹੋਏ ਬੱਚਿਆਂ ਤੋਂ ਗਲਤੀ ਹੋਈ ਇਹਨਾਂ ਨੇ ਉਸੇ ਵੇਲੇ ਨਾਲ ਹੀ ਵੀਡੀਓ ਪਾ ਦਿੱਤੀ ਲੇਕਿਨ ਉਹਦੇ باوجود ਵੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਸੈਨਾ ਹਿੰਦ ਦੇ ਪੰਛੂ सूद ਨੇ ਇਹ ਮੁੱਦਾ ਚੱਕਿਆ ਸੀ ਉਸਨੇ ਹੀ ਸਭ ਤੋਂ ਪਹਿਲਾਂ ਇਹ ਉੱਥੇ ਕੰਪਲੇਂਟ ਦਿੱਤੀ ਸੀ ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚਿਆਂ ਨੇ ਤੁਰੰਤ ਆਪਣਾ ਜਿਹੜਾ ਜ਼ੁਰਮ ਜਿਹਨੂੰ ਤੁਸੀਂ ਕਹਿ ਲੋ ਜੇ ਆਪਾਂ ਇਸ ਉਸ ਭਾਸ਼ਾ 'ਚ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ ਤਾਂ ਉਹਨਾਂ ਨੇ ਕਬੂਲ ਕਰ ਲਿਆ ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦਿਪੰਸ਼ੂ ਕਿਉਂਕਿ ਦਿਪੰਸ਼ੂ ਜੀ ਜੋ ਨੇ ਉਹ ਸਾਡੇ ਵੀ ਅਖਲ ਭਾਰਤੀਆ ਹਿੰਦੂ ਰક્ષਕਾ ਸਮਤੀ ਦੇ ਜਨਰਲ ਸਕੱਤਰੀਆ ਉਸ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਪਿਆ ਕਿ ਇਹਨਾਂ ਵਾਸਤੇ ਉਹੀ ਸੇਮ ਸਟੇਟਮੈਂਟ ਤੁਹਾਨੂੰ ਬੱਚਿਆਂ ਦੀ ਕੋਈ ਸੀਗੀ ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਡੀ ਤੋਂ ਅਸ਼ੀਰਵਾਦ ਦਿੰਨੀ ਆ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਾ ਇਸ ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ ਹੈ ਉਹ ਸਲਾਗ ਨਹੀਂ ਆ ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਆ ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਦੇ ਬੈਠ ਕੇ ਵੀ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਆ ਕਿ ਅਸੀਂ ਉਸ ਗੱਦੀ ਤੋਂ ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ 1 ਘੰਟਾ ਲੰਗਰ ਵਰਤੌਣ ਦੀ 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ ਦੀ ਬੱਚੇ ਮਨਜ਼ੂਰ ਹੈ ਜੈਕਾਰੇ ਪੀਰ ਬਦਰੰਗੇ ਹਰ ਵਾਰ ਵਾਹੇ ਅੱਜ ਇਹ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਜਾਸ ਸਾਹ ਤੋਂ ਉੱਪਰ ਬੱਚੇ ਦੀ ਝਾਕੀ ਬਣਾਈ ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ ਕੋਲੇਨਾਥ ਦਾ ਮਾਂ ਕਾਲੀ ਦਾ ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ ਤਾਂ ਅਖਲ ਭਾਰਤੀਆ Hindu ਸੁਰੱਖਿਆ ਸੰਪਤੀ ਸ਼੍ਰੀ Hindu ਤੱਕ ਸ਼ਿਵ ਸਨਾਤ ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ ਜਿੰਨੇ ਵੀ ਆਈਆਂ ਸਨਾਤਨੀ ਸੰਸਥਾਵਾਂ ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੇ ਤੇ ਉਹਨੂੰ ਸਜ਼ਾ ਵੀ ਕਰਾਉਣਗੇ ਜਿਹੜੇ ਕਿ ਉਹ ਨਰਾਜ਼ ਨੇ ਸਤਿ ਸ਼੍ਰੀ ਅਕਾਲ ਅਮਰ ਰਾਗ ਨੇ ਉਹਨੇ ਕੁਐਸਚਨ ਕੀਤਾ ਹੈ ਕਿ ਪੰਜਾਬ ਸਰਕਾਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਜਰੂਰ ਬਣਨਾ ਚਾਹੀਦਾ ਪਰ ਸਾਰੇ ਧਰਮਾਂ ਵਾਸਤੇ ਇੱਕਸਾਰ ਉਹਦੇ ਵਿੱਚ ਕਿਸੇ ਨਾਲ ਵਿਧਾਇਕੀ ਨਹੀਂ ਹੋਣੀ ਚਾਹੀਦੀ ਹਾਂ ਤਾਂ ਠੀਕ ਹੈ ਬਿਲਕੁਲ ਬਿਲਕੁਲ ਜੀ ਪਹਿਲਾਂ ਮਾਈ ਦੇ ਮੰਦਿਰ ਮੱਥਾ ਟੇਕਿਆ ਬੇਟਾ ਇੱਕ ਗੁਰੂ ਜੀ ਕਰੋ ਹਾਂ ਜੀ ਆ ਇੱਕ ਗੁਰੂ ਐ ਫਾਇਲ ਜੀ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਜਿਹੜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਹੈ ਉਹਦੇ ਤੇ ਆਪੱਤੀ ਚੁਟਾਈ ਗਈ ਹੈ ਕੀ ਕਹੋਗੇ ਜੀ ਮੈਂ ਖੁਪ ਵੀ ਸ਼ਰਮਿੰਦਾ ਹਾਂ ਸੋ ਜੀ ਮੈਂ ਸਭ ਤੋਂ ਪਹਿਲੇ ਸਭੀ ਲੋਕੋ ਸੇ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਮੇਰੇ ਇਸ ਵੀਡੀਓ ਕੇ ਲੀਏ ਕਿ ਮੇਰੀ ਬੇਟੀ ਜੋ ਹੈ ਨਾ ਉਹ ਕਾਲੀ ਮਾਂ ਕੀ ਬਹੁਤ वो सारा टाइम कालीमा कालीमा करती है। तो मैंने सोचा कि मैं अपनी बच्ची के लिए वो क्रे, लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती हूँ कि जो गलती मैंने की है अब कोई वैसी गलती ना करे और सभी संगठनों से मैं हाथ जोड़ के माफी मांगना चाहती हूँ माता आपको गलती है? जी से ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से

ਅਸਤੀ ਕੋ ਪਬਲਿਸਿਟੀ ਕਰਨ ਵਾਸਤੇ ਇੰਨਾ ਕੀਤਾ ਜਾਂਦਾ ਬਾਰ ਬਾਰ ਧਰਮ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕਹਿਦੀ ਸਜ਼ਾ ਹੋਣੀ ਚਾਹੀਦੀ ਹੈ ਇਹ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਉਂ ਇਹ ਪਿੱਛੇ ਜੇ ਹੁਣੇ ਦਾਨ ਸਮਾਜ ਦੇ ਵਿੱਚ ਮਤਾ ਉੱਠਿਆ ਜੀ ਸਰ ਮੈਂ ਆਪਣੀ ਗਲਤੀ ਮੰਨਦੀ ਹਾਂ ਕਾਂਗਰਸ ਸਾਰੇ ਸੰਗਠਨ ਜਿੰਨੇ ਵੀ ਮਾਫੀ ਜਿੰਨੇ ਵੀ ਮਾਫੀ ਫੋਕਟਾਉਨ ਸਭੀ ਸੇ ਮਾਫੀ ਮੰਗਦੀ ਹਾਂ ਔਰ ਮੈਂ ਆਪਣੀ ਪੂਰੀ ਲਾਈਫ ਵਿੱਚ ਐਸੀ ਕੋਈ ਗਲਤੀ ਦੁਬਾਰਾ ਤੋਂਲਾ ਨਹੀਂ ਦੇ ਜੋ ਆਪਨੇ ਵਸਤਰ ਪਹਿਨੇ تھے ਜਿਸਕੇ ਬਾਅਦ ਆਪਨੇ ਮੁਕਟ ਸਿਰ 'ਤੇ ਰੱਖਾ

ਗਲਤ ਵਸਤਰ ਪਾ ਕੇ ਮਾਤਾ ਦਾ ਕਾਲੀ ਮਾਤਾ ਜੀ ਦਾ ਮੁਗੜ ਆਪਣੇ ਸਿਰ ਤੇ ਰੱਖ ਕੇ ਇੱਕ ਵੀਡੀਓ ਵਾਇਰਲ ਕਰਨ ਦਾ ਸੀਗਾ ਜਿਸ ਸੰਬੰਧੀ ਪਾਇਲ ਮਲਿਕ ਅੱਜ ਸ਼੍ਰੀ ਕਾਲੀ ਮਾਤਾ ਜੀ ਮੰਦਿਰ ਮਾਫੀ ਮੰਗਣ ਆਈ ਸੀ ਇਸ ਸੰਬੰਧ ਦੇ ਵਿੱਚ ਉਹਨੇ ਆਪਣੇ ਸਾਰੇ ਜੁਰਮ ਕਬੂਲ ਕੀਤੇ ਨੇ ਉਹਦੇ ਹਸਬੰਡ ਨੇ ਾਰਮਾਨ ਮਲਿਕ ਨੇ ਵੀ ਆਪਣੇ ਸਾਰੇ ਜੁਰਮ ਔਨ ਰਿਕਾਰਡ ਔਨ ਮੀਡੀਆ ਵੀਡੀਓ ਦੇ ਵਿੱਚ ਮੰਨੇ ਨੇ ਇਹ ਸਾਡੇ ਤੋਂ ਗਲਤੀ ਹੋਈ ਆ ਅਸੀਂ ਇਹ ਜੁਰਮ ਕੀਤਾ ਤੇ ਹਿੰਦੂ ਤਰੰਗੀਆਂ ਭਾਵਨਾਵਾਂ ਨੂੰ ਅਸੀਂ ਆਹਤ ਕੀਤਾ ਜੀ ਸਾਹਿਬ ਵੀਡੀਓ ਜਿਹੜੀ ਸੁਣਿਆ ਜਾ ਰਿਹਾ ਕਿ 3 ਮਹੀਨੇ ਪੁਰਾਣੀ ਹੈ ਅਤੇ ਜਿੱਕਦਾ ਬੱਤ ਜੀ ਨੂੰ ਮਿਲੋ ਤਾਂ ਉਹ ਕਹਿੰਦੇ ਸੀ ਨੁਕਤਾ ਚੱਕਦੇ ਆ ਦੇਖੋ ਜੀ ਇਹ ਵੀਡੀਓ ਚਾਹੇ 3 ਘੰਟੇ ਪੁਰਾਣੀ ਹੈ ਚਾਹੇ 3 ਦਿਨ ਪੁਰਾਣੀ ਹੈ ਜਿੰਨੀ ਵੀ ਪੁਰਾਣੀ ਹੈ ਇਸ ਇਹ ਮੈਟਰ ਨਹੀਂ ਕਰਦਾ ਮੈਟਰ ਕਰਦਾ ਉਹਦਾ ਕੰਟੈਂਟ ਉਹਦੇ ਚ ਕਿਹੜਾ ਕੰਟੈਂਟ ਵਰਤਿਆ ਗਿਆ ਕੀ ਚੀਜ਼ ਵਰਤੀ ਗਈ ਔਰ ਕਿਹਦਾ ਮਤਲਬ અપਮਾਨ ਹੋਇਆ ਤਾਂ ਰੰਦਾ ਵੈਦਰ ਦੀ ਪੁਆਇੰਟਸ ਆਰ ਮੋਰ ਇੰਪੋਰਟੈਂਟ ਮਤਲਬ ਇਹ ਨਹੀਂ ਕਿ ਕਿੰਨੀ ਪੁਰਾਣੀ ਹੈ ਉਹਦਾ ਕੰਟੈਂਟ ਕੀ ਹੈ ਇਹ ਇੰਪੋਰਟੈਂਟ ਹੈ ਦੇਖਿਆ ਜਾਂਦਾ 200 ਮਿੰਟ ਗੁਰੂ ਵੀ ਹੈਗੇ ਨੇ ਲੀਟਰ ਵੀ ਹੈਗੇ ਨੇ ਬਟ ਕੋਈ ਵੀ ਹੋਂਦ ਤੇ ਕੋਈ ਛੇੜ ਪਾਨੇ ਦਾ ਸਵਤੋਮਲੀ ਕੁਰਸੀ ਅੱਗੇ ਆਂਦੇ ਤਾਂ ਕੀ ਬੋਲੋ ਦੇਖੋ ਜੀ ਮੈਂ ਇੱਕ ਹਾਈ ਕੋਰਟ ਦਾ ਵਕੀਲ ਆ ਮੈਂ ਆਪਦੀ ਮੇਸਰੀ ਸਭ ਦਾ ਫਰਜ ਹੈ ਜਿਹੜੇ ਇਸ ਦੇਸ਼ ਦੇ ਨਾਗਰਿਕ ਹੈ ਕੋਈ ਵੀ ਧਰਮ ਹੋਵੇ ਸਿੱਖ ਧਰਮ ਹੋਵੇ Hindu ਧਰਮ ਹੋਵੇ ਕੋਈ ਵੀ ਧਰਮ ਹੋਵੇ ਜੇ ਕੋਈ ਗਲਤ ਵਿਅਕਤੀ ਉਸ ਦਾ ਮਤਲਬ ਜਿਵੇਂ ਇਹਨੇ ਗਲਤ ਗਲਤੀ ਕੀਤੀ ਹੈ ਤਾਂ ਮੇਰੇ ਹਿਸਾਬ ਨਾਲ ਉਸ ਨੂੰ ਰੋਕਣਾ ਚਾਹੀਦਾ ਹੈ ਸਖਤ ਕਾਨੂੰਨ ਮੰਨੇ ਚਾਹੀਦੇ ਆ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਔਰ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਇਹੋ ਜੇ ਬੰਦਿਆਂ ਦੇ ਤਾਂ ਜੋ ਇੱਕ ਮਿਸਾਲ ਕਾਇਮ ਹੋਵੇ ਵੀ ਕੱਲ ਨੂੰ ਕੋਈ ਹੋਰ ਬੰਦਾ ਨਾ ਇਹ ਕਰੇ। ਦੇਖੋ ਜੀ ਫਿਲਹਾਲ ਤਾਂ ਮਾਫੀ ਦਿੱਤੀ ਗਈ ਹੈ ਮੰਦਰ ਵੱਲੋਂ ਸਾਡੇ ਭਗਵਾਨੇਸ਼ਵਰੀ ਦੇਵੀ ਜੀ ਆ ਉਹ ਉਹਦੇ ਦੇ ਹੈਡਾਂ ਗਰਮਾਦੀਸ਼ਾਂ ਉਹਨਾਂ ਵੱਲੋਂ ਮਾਫੀ ਦਿੱਤੀ ਗਈ ਹੈ ਜਿਹਦਾ ਜਿੰਨੇ ਵੀ ਉਰੇ ਪਟਿਆਲਾ ਦੇ ਲੋਕਲ ਹਿੰਦੂ ਰੁਡੀਟਰ ਨੇਤਾ ਹੈ ਜਾਂ ਜਿਨੇ ਵੀ ਹੈ ਉਹਨਾਂ ਨੇ ਸਮਰਥਨ ਕੀਤਾ ਉਹਦਾ ਤੇ ਜੋ ਵੀ ਹੋਇਆ ਠੀਕ ਹੈ ਬਟ ਲੀਗਲ ਐਕਸ਼ਨ ਇੱਕ ਅਲੱਗ ਚੀਜ਼ ਹੈ ਮਾਫੀ ਇੱਕ ਅਲੱਗ ਚੀਜ਼ ਹੈ ਜਿਵੇਂ ਇੱਕ ਤੇ ਹੋਰ ਗੱਡੀ ਹੁੰਦੀ ਹੈ ਤੇ ਮਿਲਣ ਦੇ ਨਾਤੇ ਕੋਈ ਪੈਸੇ ਦੇਣਾ ਚਾਹੂਗਾ ਵੇਖੋ ਜੀ ਕੋਰਟ ਔਰ ਪੁਲਿਸ ਜੀ ਚੀਜ਼ਾਂ ਨਹੀਂ ਬਣੀ ਐ ਉਹ ਤੁਸੀਂ ਵੀ ਬਿਹਤਰ ਸਮਝਦੇ ਹੋ ਵੀ ਕੋਰਟ ਦਾ ਕੰਮ ਕੀ ਹੈ ਔਰ ਪੁਲਿਸ ਦਾ ਕੰਮ ਕੀ ਹੈ ਅਜੇਰ ਕੋਈ ਧਰਮ ਦਾ ਅਪਮਾਨ ਕਰਦਾ ਹੈ ਤੇ ਉਸ ਨੂੰ ਮਾਫੀ ਅਸੀਂ ਪੰਚਾਇਤ ਚ ਦੇ ਦੇਣੇ ਆ ਜੇ ਸਭ ਦੀ ਸਹਿਮਤੀ ਹੈ ਤਾਂ ਉਹ ਵੀ ਠੀਕ ਹੈ ਨਹੀਂ ਤਾਂ ਕੋਰਟ ਪੁਲਿਸ ਤਾਂ ਬਣੀ ਕਾਨੂੰਨ ਦੀ ਅੱਖਿਆ ਕਰਨ ਲਈ ਹੈ ਪੱਲ ਉਹਨੇ ਉਰੇ ਮਾਫੀ ਮੰਗੀ ਪੱਲ ਕੋਈ ਅੱਗੇ ਕਰਦੇ ਹੋਏ ਕਿ ਮੈਂ ਤਾਂ ਨਹੀਂ ਦੇਖੋ ਜੀ ਇਹਨਾਂ ਨੇ ਉਰੇ ਮਾਫੀ ਮੰਗ ਲਈ ਇਹਨਾਂ ਨੂੰ ਮੰਦਰ ਵੱਲੋਂ ਸਜ਼ਾ ਲਗਾਈ ਗਈ ਹੈ ਆਪਣੀ ਪਹਿਲਾ ਹੂਰੇ ਸਜ਼ਾ ਭੁਗਤਣਗੇ ਬਾਕੀ ਜੋ ਕਾਨੂੰਨ ਹੈ ਜੋ ਸਾਡੇ ਦੇਸ਼ ਦਾ ਸੰਵਿਧਾਨ ਹੈ ਔਰ ਜੋ ਆਉਣ ਵਾਲਾ ਸਮੇਂ ਹੈ ਕੋਈ ਵੀ ਬੰਦਾ ਇਹਨਾਂ ਦੇ ਖਿਲਾਫ ਕੰਪਲੇਂਟ ਪਾ ਸਕਦਾ ਹੈ ਐਸਾ ਕੋਈ ਲਾਅ ਨਹੀਂ ਹੈ ਕਿ ਇਹਨਾਂ ਨੇ ਮਾਫੀ ਮੰਗ ਲਈ ਤਾਂ ਇਹਨਾਂ ਨੂੰ ਮਾਫੀ ਮਿਲ ਗਈ ਜੇ ਕਿਸੇ ਕਿਸੇ ਦੀ ਵੀ ਭਾਵਨਾ ਆहत ਹੁੰਦੀ ਹੈ ਪੂਰੇ ਦੇਸ਼ 'ਚ ਉਹ ਇਹਨਾਂ ਦੇ ਉੱਪਰ ਪੁਲਿਸ ਕੰਪਲੇਂਟ ਵੀ ਕਰ ਸਕਦਾ ਹੈ ਕੋਰਟ ਕੇਸ ਵੀ ਪਾ ਸਕਦਾ ਹੈ ਇਹ ਲੀਗਲ ਰਾਈਟ ਹੈ ਫੰਡਮੈਂਟਲ ਰਾਈਟ ਹੈ ਇਹ ਤੁਹਾਡੇ ਸੰਵਿਧਾਨ 'ਚ ਲਿਖਿਆ ਗਿਆ ਠੀਕ ਹੈ